ਰਾਤ ਗੱਡੀ ਧਵਾ ਕੇ ਲੈ ਕੇ ਆਇਆ ਸੀ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੁੰਦਾ ਹੈਗਾ, ਜਦ ਗੱਡੀ ਧਵਾ ਲਾਂ ਉਹਦੀ ਮੀਂਹ ਰੱਬ ਨੇ ਪਾਉਣਾ ਹੀ ਪਾਉਣਾ ਸੌ ਪਰਸੈਂਟ। ਕਿਵੇਂ ਹੋ ਚੰਡੀਗੜ੍ਹ ਮੋਹਾਲੀ ਖਰੜ ਵਾਲਿਓ, ਗੱਡੀ ਕਰਕੇ ਆਉਣ ਆ ਗਏ ਜੋਨ। ਅੱਜ ਦਿਨ ਗਿਆਰ੍ਹਵਾਂ, ਲੈ ਕੇ ਪ੍ਰਮਾਤਮਾ ਦਾ ਨਾਮ ਪਹਿਲੀ ਰਾਈਡ ਚੱਕਣ ਚੱਲੇ ਆਂਗੇ। ਲੋ ਜੀ, ਦੋ ਫੇਸ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਅੱਠ ਸੈਕਟਰ ਚੰਡੀਗੜ੍ਹ। ਬਾਬੇ ਚੈੱਕ ਕਰੋ, ਆ ਲੇਬਰ ਚੌਂਕ ਹੈਗਾ, ਇੱਥੇ ਵਿਚਾਰੀ ਕਿਵੇਂ ਕਿੰਨੀ ਲੇਬਰ ਖੜੀ ਰਹਿੰਦੀ ਹੈਗੀ। ਅੱਧਿਆਂ ਨੂੰ ਕੰਮ ਮਿਲ ਜਾਂਦਾ, ਅੱਧਿਆਂ ਨੂੰ ਮਿਲਦਾ ਨਹੀਂ ਹੈਗਾ, ਅੱਧੇ ਵਿਚਾਰੇ ਐਂ ਘਰਾਂ ਨੂੰ ਜਾਣਾ ਪੈਂਦਾ ਹੈਗਾ। ਲੋ ਜੀ, ਪਹੁੰਚ ਗਏ ਦੋ ਫੇਸ, ਕਰੀਏ ਪਿਕਅਪ ਤੇ ਨਿਕਲੀ ਅੱਠ ਸੈਕਟਰ ਨੂੰ। ਕਰਤੀ ਡਰੋਪਿੰਗ ਅੱਠ ਸੈਕਟਰ ਬੈਂਕ ਵਾਲੀ ਸਾਈਡ ਡਰੋਪਿੰਗ ਕਰਕੇ ਹੁਣ ਚੱਕੀਏ ਕੋਈ ਹੋਰ ਰਾਈਡ। ਉਹ ਸਾਹਮਣੇ ਐਸ ਬੀ I bank ਦੇ ਕੋਲ ਡਰੋਪਿੰਗ ਕੀਤੀ ਹੈਗੀ ਤੇ ਹੁਣ ਖੜਦੇ। ਬਾਬੇ ਕਮੈਂਟ ਕਰਕੇ ਦੱਸੋ ਇਹ ਕਿਹੜਾ ਗੁਰਦੁਆਰਾ ਸਾਹਿਬ ਨੇਗੇ, ਮੱਥਾ ਟੇਕੋ ਸਾਰੇ ਜਾਣੇ। ਵਾਹਿਗੁਰੂ ਬਾਬਾ ਜੀ ਚੜ੍ਹਦੀ ਕਲਾ ਚ ਰੱਖੋ। ਲੋ ਜੀ ਬਾਬੇ, ਝੋਟੇ ਨੂੰ ਕਰਾਉਣ ਪਹੁੰਚੇ ਗਿੱਲਾ ਨਸ਼ਾ। ਗਿੱਲਾ ਨਸ਼ਾ ਕਰਾ ਕੇ ਉਸ ਤੋਂ ਬਾਅਦ ਰਾਈਡ ਚੱਕ ਦਿਆਂਗੇ ਕੋਈ ਹੋਰ। ਅੱਜ ਚੰਡੀਗੜ੍ਹ ਦੇ ਵਿੱਚ ਇੰਨੇ ਜ਼ਿਆਦਾ ਕੈਮਰੇ ਲੱਗੇ ਹੋਏ ਨੇ ਨਾ, ਇਹਦੇ ਕਰਕੇ ਜੈਬਰਾ ਲਾਈਨ ਤੇ ਵੀ ਜੇ ਛੋਟਾ ਥੋੜ੍ਹੇ ਜਿਹਾ ਵੀ ਟਾਇਰ ਚੜ੍ਹ ਜਾਂਦਾ, ਨਾਲ ਦੀ ਨਾਲ ਕੈਮਰੇ ਚਲਾਨ ਕਰਕੇ ਘਰੇ ਭੇਜ ਦਿੰਦੇ। ਖਰੜ ਬੱਸ ਸਟੈਂਡ ਵਾਲੀ ਸਾਈਡ ਇੱਥੋਂ ਪਿਕਅਪ ਕਰਕੇ ਜਾਣਾਗਾ ਟੰਗੋਰੀ ਵਾਲੀ ਸਾਈਡ ਨੂੰ, ਚੱਲੇ ਆਂਗੇ ਬਸ। ਲੋ ਜੀ ਬਾਬੇ, ਉਹ ਟੰਗੋਰੀ ਕਾਲਜ 'ਚ ਕਰਤੀ ਡਰੋਪਿੰਗ ਕਾਲਜ। ਬਾਬੇ ਕਈ ਵਾਰ ਤਾਂ ਕੰਪਨੀ ਵਾਲੇ ਹੱਦ ਹੀ ਕਰ ਦਿੰਦੇ ਹੁੰਦੇ ਨੇ ਕਿ ਦੇਖਿਓ ਕਿੰਨੇ ਕਿਲੋਮੀਟਰ ਦੂਰ ਆ ਰਾਈਡ, ਪੰਜ, ਸਾਢੇ ਪੰਜ, ਛੇ ਕਿਲੋਮੀਟਰ ਦੂਰੋਂ ਰਾਈਡਾਂ ਵੀ ਸਿੱਟੀ ਜਾਂਦੇ ਹੁੰਦੇ ਨੇਗੇ, ਫਿਰ ਚੱਕਣੀਆਂ ਪੈਂਦੀਆਂ ਨੇ ਆਖਰ ਨੂੰ। ਹੁਣ ਚੱਲੇ ਆਂਗੇ ਫਿਰ ਪਿਕਅਪ ਕਰਨ ਦੇ ਲਈ। ਬਾਬੇ ਉਹ ਪਹੁੰਚ ਗਏ ਬਸ ਕਸਟਮਰ ਦੀ ਲੋਕੇਸ਼ਨ ਤੇ, ਪੰਦਰਾਂ ਮਿੰਟ ਲੱਗ ਗਏ ਪਿਕਅਪ ਲੋਕੇਸ਼ਨ ਤੇ ਆਉਂਦੇ ਆਉਂਦਿਆਂ ਨੂੰ। ਕੀ ਕਰੀਏ, ਮਜਬੂਰੀ ਹੈਗੀ, ਚੱਕਣੀ ਪੈਣੀ ਆ ਰਾਈਡ। ਜੇ ਨਾ ਚੱਕਾਂਗੇ, ਕੈਂਸਲ ਕਰਾਂਗੇ ਰਾਈਡ, ਤਾਂ ਗੱਡੀ ਆਫ ਰੋਡ ਕਰ ਦਿੰਦੇ ਨੇਗੇ। ਉਹ ਜੀ ਬਾਬੇ ਉਹ ਫਾਈਨਲੀ ਲਿਆ ਕੇ ਡਰੋਪਿੰਗ ਕਰਤੀ ਸੈਕਟਰ ਪੈਂਤੀ ਦੇ ਵਿੱਚ। ਹੁਣ ਵਿਹਲੇ ਹੋਇਆਂਗੇ। ਆ ਇੱਕ ਰਾਈਡ ਤੇ ਦੋ ਘੰਟੇ ਖਰਾਬ ਹੋ ਗਏ। ਲੋ ਜੀ ਬਾਬੇ, ਉਹ ਪੈਂਤੀ ਤੋਂ ਫੇਰ ਰਾਈਡ ਪੈ ਗਈ ਸੀ ਲਾਂਡਰਾ ਵਾਲੀ ਸਾਈਡ ਦੀ। ਲਾਂਡਰਾ ਡਰੋਪ ਕਰਕੇ ਹੁਣ ਚੱਲੇ ਆਂਗੇ ਖਰੜ ਵਾਲੀ ਸਾਈਡ ਤੋਂ ਪਿਕਅਪ ਕਰਨ। ਲਾਂਡਰਾ ਤੇ ਖਰੜ ਦੇ ਵਿਚਾਲੋਂ ਪਿਕਅਪ ਕਰਕੇ ਫਿਰ ਜਾਣਾਗਾ ਚੰਡੀਗੜ੍ਹ ਵਾਲੀ ਸਾਈਡ ਨੂੰ। ਲੋ ਜੀ ਬਾਬੇ, ਉਹ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਕੇ ਕਰੀਏ ਇੱਥੋਂ ਪਿਕਅਪ ਤੇ ਚੱਲੀਏ ਚੰਡੀਗੜ੍ਹ ਵਾਲੀ ਸਾਈਡ ਨੂੰ। ਚੈੱਕ ਕਰੋ ਬਾਬੇ, ਉਹ ਕੋਠੀਆਂ ਇੱਥੇ ਵੀ ਘੈਂਟ ਘੈਂਟ ਬਣਾਈਆਂ ਹੋਈਆਂ ਨੇ ਪੂਰੀਆਂ। ਬਾਬੇ ਸੜਕਾਂ ਦੇ ਖਰੜ ਦੇ ਵਿੱਚ ਬਹੁਤ ਬੁਰੇ ਹਾਲ ਨੇਗੇ, ਗੱਡੀਆਂ ਮੈਂ ਕਹਿਣਾ ਫੁੱਲ ਟੁੱਟਦੀਆਂ ਨੇਗੀਆਂ। ਗੱਡੀ ਉਹ ਆ ਰਹੀ ਆ ਆਲਟੋ, ਤਾਂ ਦੇਖੋ ਫੁੱਲ ਐਂਡ ਬੋਰਨਟ ਵੀ ਵਿੱਚ ਵੜ ਜਾਂਦਾ ਹੈਗਾ। ਲੋ ਜੀ ਬਾਬੇ, ਉਹ ਡੈਂਟਲ ਕਲੀਨਿਕ ਤੇ ਕਰਤੀ ਡਰੋਪਿੰਗ ਤੇ ਬਾਬੇ ਉਹ ਫੁੱਲ ਟ੍ਰੈਫਿਕ ਦੇ ਵਿੱਚੋਂ ਜੂਝਦੇ ਜਦੋਂ ਆਉਂਦੇ ਚੱਲੇ ਆ ਕਸਟਮਰ ਦੀ ਲੋਕੇਸ਼ਨ ਤੇ ਪਿਕਅਪ ਕਰਦੇ ਆਂਗੇ, ਜਾਣਾਗਾ ਕਸਟਮਰ ਨੇ ਚੰਡੀਗੜ੍ਹ ਵਾਲੀ ਸਾਈਡ ਨੂੰ। ਮੈਂ ਇਸ ਟਾਈਮ ਤਾਂ ਸਭ ਤੋਂ ਜ਼ਿਆਦਾ ਟ੍ਰੈਫਿਕ ਮਿਲਦੀ ਹੈਗੀ ਖਰੜ ਦੇ ਵਿੱਚ। ਲੋ ਜੀ ਬਾਬਿਓ, ਕਰਤੀ ਡਰੋਪਿੰਗ ਸੈਕਟਰ ਸੱਤ ਦੇ ਵਿੱਚ। ਡਰੋਪਿੰਗ ਕਰਕੇ ਝੋਟੇ ਨੂੰ ਲੱਗੀ ਹੋਈ ਆ ਤੋੜ, ਇਹਨੂੰ ਕਰਾਈਏ ਗਿੱਲਾ ਨਸ਼ਾ। ਚੱਲੇ ਆਂਗੇ ਸਤਾਰਾਂ ਸੈਕਟਰ ਸੀ ਐਨ ਜੀ ਪੰਪ ਤੇ, ਉੱਥੋਂ ਪਵਾਉਣੇ ਆਗੇ ਸੀ ਐਨ ਜੀ। ਝੋਟੇ ਦੀ ਖੁਰਾਕ ਦਾ ਟਾਈਮ ਹੋਇਆ ਹੋਇਆਗਾ। ਜੀ ਬਾਬਿਓ, ਝੋਟੇ ਨੂੰ ਕਰਾਈਏ ਨਸ਼ਾ ਪੱਤਾ ਇਹਦਾ ਫੁੱਲ ਤੇ ਉਸ ਤੋਂ ਬਾਅਦ ਚੱਲੀਏ ਘਰ ਦੀ, ਚੱਕੀਏ ਰਾਈਡ ਕੋਈ, ਘਰ ਨੂੰ ਚੱਲੀਏ।
ਬਾਬੇ ਉਹ ਪੈਸਾ ਕਮਾਉਣਾ ਬਹੁਤ ਔਖਾ ਹੈਗਾ। ਮਾਂ ਪਿਓ ਦੇ ਸਿਰ ਤੇ ਹੀ ਸੀ ਜਿੰਨਾ ਟਾਈਮ ਐਸ਼ਾਂ ਕਰਦੇ ਸੀਗੇ, ਆਪ ਕਮਾਉਣੇ ਆ ਤਾਂ ਪਤਾ ਲੱਗਦਾ ਹੈਗਾ ਕਿੰਨਾ ਜ਼ਿਆਦਾ ਔਖਾ ਹੈਗਾ ਪੈਸਾ ਕਮਾਉਣਾ। ਜੀ ਬਾਬਿਓ, ਸੈਕਟਰ ਸੋਲਾਂ ਤੋਂ ਪਿਕਅਪ ਕਰ ਲਈ, ਚੱਲੇ ਆਂਗੇ ਖਰੜ ਵਾਲੀ ਸਾਈਡ ਨੂੰ ਡ੍ਰੌਪ। ਲੋ ਜੀ, ਕਰਤੀ ਡ੍ਰੌਪਿੰਗ ਖਰੜ ਵਾਲੀ ਸਾਈਡ, ਹੋ ਗਏ ਵਿਹਲੇ, ਚੱਲੀਏ ਘਰਾਂ ਨੂੰ। ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ। ਉਮੀਦ ਕਰਦਾ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਦੱਬ ਕੇ ਸਪੋਰਟ ਕਰਿਓ ਬਾਈ ਜੀ, ਲਾਈਕ ਸਬਸਕ੍ਰਾਈਬ ਕਰ ਦਿਓ ਜਾਂਦੇ ਜਾਂਦੇ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਬਾਕੀ ਮਿਲਦੇ ਹਾਂ ਕੱਲ ਨੂੰ, ਸਤਿ ਸ਼੍ਰੀ ਅਕਾਲ।